ਇਸ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਨਿਕਲ ਕੇ ਜੋ ਸਾਹਮਣੇ ਆ ਰਹੀ ਹੈ ਕਿ ਦੇਖਿਆ ਗਿਆ ਦਿੱਲੀ ਦੇ ਵਿੱਚ ਅਹ, ਨਾਪਾਕ ਇਰਾਦੇ ਜੋ ਪਾਕਿਸਤਾਨ ਦੇ ਦਿਖਾਈ ਦਿੱਤੇ, ਦਿੱਲੀ ਦੇ ਵਿੱਚ ਹਮਲਾ ਕਰਨ ਦੇ ਉਹ ਨਾਕਾਮ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਲਗਾਤਾਰ ਇਸ ਵਕਤ ਦੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦਿੱਲੀ ਦੇ ਵਿੱਚ ਹਮਲਾ ਕਰਨ ਦੀ ਪਾਕਿਸਤਾਨ ਦੀ ਕੋਸ਼ਿਸ਼ ਨਾਕਾਮ ਦਿਖਾਈ ਦਿੱਤੀ। ਹਰਿਆਣਾ ਦੇ ਵਿੱਚ ਹੀ ਇਸ ਅ, ਜਿਹੜੇ ਮਿਸਾਈਲਾਂ ਭੇਜੇ ਜਾ ਰਹੇ ਸੀ ਦਿੱਲੀ ਦੇ ਵਿੱਚ ਹਮਲਾ ਕਰਨ ਦੇ ਲਈ, ਉਸ ਨੂੰ ਰੋਕ ਲਿੱਤਾ ਗਿਆ, ਉੱਥੇ ਉਸ ਨੂੰ ਉੱਥੇ ਹੀ ਨਸ਼ਟ ਕਰ ਦਿੱਤਾ ਗਿਆ। ਸੋ ਇਸ ਵਕਤ ਦੀ ਲਗਾਤਾਰ ਇੱਕ ਹੋਰ ਵੱਡੀ ਖਬਰ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਸੁਰੱਖਿਆ ਬਲਾਂ ਨੇ ਪੂਰੇ ਨਹੀਂ ਹੋਣ ਦਿੱਤੇ ਪਾਕਿਸਤਾਨ ਦੇ ਮਨਸੂਬੇ। ਪਾਕਿਸਤਾਨ ਦੇ ਮਨਸੂਬੇ ਤੇ ਪਾਣੀ ਫੇਰ ਕੇ ਰੱਖ ਦਿੱਤਾ ਹੈ ਸੁਰੱਖਿਆ ਬਲਾਂ ਨੇ। ਹਰਿਆਣਾ ਦੇ ਸਿਰਸਾ ਦੇ ਵਿੱਚ ਹੀ ਇਹਨਾਂ ਦੀਆਂ ਮਿਸਾਈਲਾਂ ਨੂੰ ਨਸ਼ਟ ਕਰ ਦਿੱਤਾ ਗਿਆ ਹੈ। ਮਿਸਾਈਲ ਹਮਲਾ ਅ, ਜਿਹੜਾ ਹੈ ਫੇਲ ਹੋ ਚੁੱਕਿਆ ਹੈ ਹੁਣ ਪਾਕਿਸਤਾਨ ਦਾ, ਜੋ ਦਿੱਲੀ ਦੇ ਵਿੱਚ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਣ ਵਾਲਾ ਸੀਗਾ। ਅ, ਸੋ ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਬਣ ਜਾਂਦੀ ਹੈ, ਜਿੱਥੇ ਦਿੱਲੀ ਦੇ ਵਿੱਚ ਲਗਾਤਾਰ ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਹਮਲਾ ਕੀਤਾ ਜਾਣਾ ਸੀਗਾ, ਮਿਸਾਈਲ ਅਟੈਕ ਕੀਤਾ ਜਾਣਾ ਸੀ। ਸੋ ਜਿਹੜੇ ਸੁਰੱਖਿਆ ਬਲ ਨੇ, ਇੰਡੀਅਨ ਆਰਮੀ, ਉਹਨਾਂ ਦੇ ਵੱਲੋਂ ਇਹਨਾਂ ਦੇ ਮਨਸੂਬਿਆਂ ਨੂੰ ਬਿਲਕੁਲ ਹੀ ਫੇਲ ਕਰਕੇ ਰੱਖ ਦਿੱਤਾ ਹੈ, ਪਾਣੀ ਫੇਰ ਕੇ ਰੱਖ ਦਿੱਤਾ ਹੈ, ਤਾਂ ਅ, ਤਾਂ ਕਿ ਜੋ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਹਾਨੀ ਨਾ ਹੋਵੇ। ਤੇ ਹਰਿਆਣਾ ਦੇ ਸਿਰਸਾ ਦੇ ਵਿੱਚ ਹੀ ਇਹ ਇਹਨਾਂ ਮਨਸੂਬਿਆਂ ਤੇ ਪਾਣੀ ਫਿਰਦਾ ਹੋਇਆ ਦਿਖਾਈ ਦਿੱਤਾ ਹੈ। ਸੋ ਲਗਾਤਾਰ ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਬਣ ਜਾਂਦੀ ਹੈ। ਰਾਜਧਾਨੀ ਦਿੱਲੀ ਦੇ ਵਿੱਚ ਅ, ਇਹਨਾਂ ਦੇ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਸੀਗੀ, ਪਰ ਉੱਥੇ ਹੀ ਇਹਨਾਂ ਦੇ ਮਨਸੂਬਿਆਂ ਤੇ ਪਾਣੀ ਫਿਰਦਾ ਦਿਖਾਈ ਦੇ ਰਿਹਾ ਹੈ।